ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਨਾਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਬਾਈ। ਨਾ ਬਾਈ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਭਰਾ ਇਹ?
ਅੱਜ ਸਵੇਰ ਸੂਈ ਆ, ਜੇਰਾ ਕੰਪਲੀਟ ਪਈ ਆ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਸੁਬਾਹ ਦੀ ਸੂਈ ਵੀ ਆ। ਬੱਚਾ ਕੀ ਦੇਤਾ?
ਬੱਚਾ ਦਿੱਤਾ ਡਾਕਟਰ।
ਬੱਚਾ ਦੇਤਾ।
ਕੁਆਲਿਟੀ ਬਹੁਤ ਸੀਗੀ, ਜੇ ਬੱਚੀ ਦੇ ਦਿੰਦੀ ਨਾ ਬਾਲੀ ਪਿਆਰੀ ਸੀ।
ਹੂੰ ਸਹੀ ਆ ਭਰਾ। ਹੂੰ ਕਿੰਨਾ ਬੋਲਾ ਕੱਢਿਆ ਅੱਜ ਫਿਰ?
ਹੂੰ ਬੋਲਾ ਡਾਕਟਰ ਤਿੰਨ ਕਿਲੋ ਕੱਢਤਾ, ਕੁਛ ਤਾਂ ਉਦੋਂ ਪਿਆ ਤਾ ਸੀ ਗਾਂ ਨੂੰ ਖੰਡ ਖੁੰਡ ਪਾ ਕੇ, ਤੇ ਕੁਛ ਬੱਚੇ ਨੂੰ ਚੰਗਾਤਾ।
ਹੂੰ ਠੀਕ ਆ। ਠੀਕ ਆ ਬਾਈ।
ਹਾਂ, ਦੁੱਧ ਡਾਕਟਰ ਸਤਾਰਾਂ ਅਠਾਰਾਂ ਕਿਲੋ ਦੇਣਾ ਚਾਹੀਦਾ ਬੜੇ ਆਰਾਮ ਨਾਲ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਥਣ ਲੇਵੇ ਵਾਲੀ ਆ, ਬਾਕੀ ਜਿੰਦ ਜਾਨ ਵਾਲੀ ਆ ਵੈੜ, ਬਰੀਕ ਬਹੁਤ ਆ।
ਹੂੰ ਸਹੀ ਗੱਲ ਆ, ਬਰੀਕੀ ਚ ਬਹੁਤ ਆ ਨਾ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਚੰਗੀ ਆ।
ਹਾਂ,
ਕੱਦ ਦੇਖੋ ਬਈ, ਕੱਦ ਵੀ ਚੰਗਾ, ਥਣ ਲੇਵਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਚੈੱਕ ਕਰੋ, ਕੱਲੀ ਕੱਲੀ ਨਾੜ ਐ ਚਮਕਦੀ ਆ ਬਈ, ਕਿਆ ਬਾਤ ਆ।
ਬਾਕੀ ਆਏ ਡਾਕਟਰ ਥਣ ਗੁਲਾਬੀ ਬਹੁਤ ਚੰਗਾ, ਮੁੱਠੀ ਵਾਲਾ ਥਣ ਲੈ, ਹਜੇ ਮਾਰਦੀ ਵੀ ਮਖਿਆ ਵਾਲੀ ਲੈ।
ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਬਾਈ ਚੋਣ ਦੇਖੋ, ਚਵਾਈ ਦੇਖੋ, ਕਿਆ ਬਾਤ ਆ। ਮੋਟੀ ਮੋਟੀ ਧਾਰ ਆ, ਦੱਸਦੀ ਆ ਵੀ ਚਵਾਈ ਹੁੰਦੀ ਆ, ਲੈ ਗੰਨੇ ਵਰਗੀ ਧਾਰ ਆ ਹਨਾ, ਕਿਆ ਬਾਤ ਆ।
ਹੂੰ
ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ।
ਵਾਲੀਆਂ ਤੇ ਬਣੀ ਬਾਤ ਮੈਂ ਸੀ ਬਹੁਤ ਸੀਗੀ ਤੇ ਚੋਰੀ ਫਿਰ।
ਹੂੰ ਠੀਕ ਆ। ਥਣ ਦੇਖੋ ਲੈ, ਕੱਲਾ ਕੱਲਾ ਥਣ, ਪੂਰੇ ਵਿੱਥੇ ਦੇ ਥਣ, ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਬਰੀਕੀ ਚ ਫੁੱਲ ਆ, ਪਤਲੀ ਚਮੜੀ ਆ, ਦੁੱਧ ਵਾਲੀ ਨਿਸ਼ਾਨੀ ਆ, ਦੁੱਧ ਵਾਕਈ ਚੰਗਾ ਦੇ ਦੂ ਕਰਮ ਵਾਲੀ। ਸੂਈ ਸਵਾਈ ਆ ਬਾਈ, ਜੇਰ ਵੀ ਬਾਈ ਬੱਠਲ ਚ ਰੱਖੀ ਬੈਠਾ, ਕੰਪਲੀਟ ਆ ਗਈ। ਤੇ ਮੁੱਲ ਕੀ ਆ ਭਰਾ ਜਾਇਜ਼ ਆ ਫਿਰ?
ਡਾਕਟਰ ਆਪਾਂ ਮੁੱਲ ਉਹੀ ਹੀ ਕਰਾਂਗੇ ਬਸ ਵੀ ਜਿਹੜਾ ਲੈਣਾ ਹਨਾ, ਬਾਹਲੇ ਮੁੱਲਾਂ 'ਚ ਵੀ ਕੋਈ ਫਾਇਦਾ ਨਹੀਂ ਹੁੰਦਾ।
ਹੂੰ ਠੀਕ ਆ।
ਅਠਵੰਜਾ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ ਡਾਕਟਰ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਚੰਗੀ ਆ ਵੈੜ, ਸੁਨੱਖੀ ਆ, ਬਰੀਕੀ ਚ ਫੁੱਲ ਆ, ਠੰਡੀ ਸੀਲ ਆ, ਥਣ ਲੇਵਾ।
ਬਾਕੀ ਠੰਡੀ ਆ ਡਾਕਟਰ, ਆਏ ਨਹੀਂ ਕੋਈ ਆਪਣੇ ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ ਹਨਾ, ਉਹ ਹਾਂ ਕਹਿਣਾ ਕਹਿਣਾ।
ਹੂੰ ਕਹਿਣਾ ਕੁਛ ਨਹੀਂ, ਕਹਿਣਾ। ਚੰਗੀ ਆ ਵੈੜ, ਸੁਨੱਖੀ ਆ ਬਾਈ, ਬਰੀਕੀ ਬਰੂਕੀ ਚ ਬਹੁਤ ਆ, ਕੱਦ ਬੈੱਡ ਵੀ ਚੰਗਾ, ਸੂਈ ਸਵਾਈ ਆ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।